ਗੁੱਡ ਮਾਰਨਿੰਗ ਗੁੱਡ ਮਾਰਨਿੰਗ ਸਰ ਇੰਦਰੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਆਗਮਨ ਬਾਲ ਗੋਵਿੰਦ ਰਾਏ ਜੀ ਮਾਤਾ ਗੁਜਰੀ ਜੀ ਨੂੰ ਮਿਲਣ ਵਧਾਈਆਂ ਪਟਨਾ ਇਚ ਚੱਲ ਜੜੇ ਆ ਸੰਨ 1666 ਈਸਵੀ ਦੀ ਗੱਲ ਹੈ ਪਟਨਾ ਸ਼ਹਿਰ ਦੇ ਗगन ਵਿੱਚ ਗगन ਵਿੱਚ ਉਸ ਰਾਤ ਚੰਦਰਮਾ ਦਾ ਨੂਰ ਅਸੀ ਅਲੋਕਿਕ ਸੀ ਜਿਵੇਂ ਕਿਤੇ ਅੰਗਾਮੀ ਜੋਤੀ ਨੁਰਾਨੀ ਰੂਹ ਦੇ ਮਨੁੱਖੀ ਜਾਮੇ ਵਿੱਚ ਔਨ ਤੇ ਸ੍ਰਿਸ਼ਟੀ ਦੀ ਸਾਕਤ ਕਰ ਰਹੀ ਹੋਵੇ ਉਸ ਰਾਤ ਤਾਰਿਆਂ ਦੀ ਚਮਕ ਵੀ ਕਿਤੇ ਵੱਧ ਰੋਸ਼ਨ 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 ਸੀ ਜਿਵੇਂ ਕਿਸੇ ਮਹਾਪੁਰਖ ਦੇ ਛੱਟ ਤੇ ਆਉਣ ਦਾ ਅੰਬਰ ਵੀ ਟੀਮਾਲਾ ਕਰਕੇ ਜਸ਼ਨ ਮਨਾ ਰਿਹਾ ਹੋਵੇ ਸ਼ਹਿਰ ਪਟਨਾ ਦੀ ਉਸ ਸੁਹਾਵੀ ਪਰ ਤੇ ਮਾਤਾ ਗੁਜਰੀ ਜੀ ਨੂੰ ਬਹਿਨਸ ਵਧਾਈਆਂ ਮਿਲਣ ਲੱਗੀਆਂ ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚੋਂ ਬਾਲ ਗੋਵਿੰਦ ਰਾਏ ਜੀ ਦਾ ਆਗਮਨ ਹੋਇਆ ਜੋ ਬਾਅਦ ਵਿੱਚ ਦਸਮ ਪਾਸ਼ਾ ਗੁਰੂ ਗੋਬਿੰਦ ਸਿੰਘ ਜੀ ਬਣ ਕੇ ਸਭை ਪ੍ਰਮਾਨ ਹੋਏ ਬਾਲ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਾਮ ਵੱਲ ਪ੍ਰਚਾਰ ਯਾਤਰਾ ਕਰ ਰਹੇ ਸਨ ਨੌਵੇਂ ਪਾਸ਼ਾ ਦੇ ਪਟਨਾ ਤੋਂ ਦੂਰ ਹੋਣ ਕਾਰਨ ਮਾਤਾ ਗੁਜਰੀ ਜੀ ਅਤੇ ਬਾਲ ਗੋਬਿੰਦ ਰਾਏ ਜੀ ਦੀ ਦੇਖਭਾਲ ਲਈ ਮਾਮਾ ਜੀ ਕ੍ਰਿਪਾਲ ਚੰਦ ਜੀ ਅਤੇ ਦਾਦਾ ਜੀ ਮਾਤਾ ਨਾਨਕੀ ਜੀ ਦੀ ਸੇਵਾ ਨਿਭਾਰੇ ਸਨ। ਪੂਰਬ ਦੇ ਸਿੱਖਾਂ ਤੋਂ ਜਦੋਂ ਗੁਰੂ ਗੁਰੂ ਤੇਗ ਬਹਾਦਰ ਜੀ ਨੂੰ ਇਹ ਖੁਸ਼ਖਬਰੀ ਮਿਲੀ ਤਾਂ ਸਾਵਨਾ ਹੀ ਬਾਲਕ ਦਾ ਨਾਮ ਗੋਵਿੰਦਰਾਏ ਗੋਵਿੰਦ ਰਾਏ ਰੱਖਿਆ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਗੋਵਿੰਦ ਰਾਏ ਜੀ ਨੂੰ 4 ਸਾਲ ਬਾਅਦ ਪਟਨਾ ਵਿੱਚ ਹੀ ਮਿਲੇ ਸਨ। ਮਾਤਾ ਗੁਜਰੀ ਜੀ ਨੇ ਜਦੋਂ ਬਾਲਕ ਨੂੰ ਜਨਮ ਦਿੱਤਾ ਤਾਂ ਪੰਜਾਬ ਵਿੱਚ ਪਟਿਆਲੇ ਜ਼ਿਲ੍ਹੇ ਦੇ ਨਗਰ ਕੁੜਾ ਅੰਬਿਖੇ ਇੱਕ ਸੂਫੀ ਫਕੀਰ ਫੀਖਨ ਸ਼ਾਹ ਨੂੰ ਇੱਕ ਦਿਨ ਅੰਦਰੋ ਭਾਵ ਅੰਦਰੋ ਅੰਦਰ ਭਾਵ ਮਨੋਮਣੀ ਅਜਿਹਾ ਅਨੁਭਵ ਹੋਇਆ ਕਿ ਪਟਨਾ ਸ਼ਹਿਰ ਵਿੱਚ ਇੱਕ ਮਹਾਪੁਰਖ ਨੇ ਜਨਮ ਧਾਰਿਆ ਹੈ ਜੋ ਲੋਕਾਂ ਜੋ ਲੋਕਾਇਨ ਉਤਾਰਨਾ ਆਇਆ ਹੈ ਬਹੁਤ ਤਰੰਤ ਹੀ ਆਪਣੇ ਦੋ ਅਮ੍ਰਿਤਾ ਨੂੰ ਨਾਲ ਲੈ ਕੇ ਪਟਨਾ ਸਾਹਿਬ ਵੱਲ ਤਰਵਾਨਾ ਹੋਏ ਸਾਰੇ ਰਸਤੇ 'ਚ ਇਕਨਛਾ ਦੇ ਹੱਥ ਵਿੱਚ ਮਾਲਾ ਰਹੀ ਤੇ ਦਿਲ ਵਿੱਚ ਅਲਾ ਅਲਾ ਉਚਾਰਦੇ ਰਹੇ ਜਦੋਂ ਪਟਨਾ ਪਹੁੰਚੇ ਤਾਂ ਦਰਸ਼ਨ ਕਰਨ ਵਾਲਿਆਂ ਸੰਗਤਾਂ ਦਾ ਵੱਡਾ ਕੱਟ ਸੀ ਪਰ ਕੋਈ ਸ਼ਰਦਾ ਬਸਬਾਲ ਦੇ ਦਰਸ਼ਨਾਂ ਕਰਨਾ ਚਾਹੁੰਦਾ ਸੀ ਇਕਨਛਾ ਦੇ ਨਿਮਰਤਾ ਨਾਲ ਤਿੰਨ ਵਾਰ ਪ੍ਰੀਤ ਕੀਤਾ ਅਤੇ ਚਮਕਦੇ ਚਰਨਾਂ ਵੱਲ ਝੱਕਿਆ ਉਸ ਪਲ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਕਿੰਗ ਗਿਆ ਜਿਵੇਂ ਕੋਈ ਲੋਹਾ ਪਰ ਨੂੰ ਸ਼ੋਕ ਕੇ ਸੋਨਾ ਹੋ ਗਿਆ ਹੋਵੇ ਪੀਰ ਪੀਕਨ ਸ਼ਾਹ ਨੇ ਪਰਖ ਲਈ ਮਠਾਈਆਂ ਦੀਆਂ ਦੋ ਮਟਕੀਆਂ ਬਾਲ ਗੁਰੂ ਦੇ ਚਰਨਾਂ ਅੱਗੇ ਰੱਖੀਆਂ ਇੱਕ ਹਿੰਦੂਆਂ ਲਈ ਦੂਜੀ ਮੁਸਲਮਾਨਾਂ ਲਈ ਉਹਨਾਂ ਦੇ ਮਨ ਵਿੱਚ ਸ਼ੰਕਾ ਸੀ ਕਿ ਬਾਲ ਕਿਸੇ ਪੰਥ ਦਾ ਸਾਥ ਦੇਵੇਗਾ ਬਾਲ ਗੋਬਿੰਦ ਰਾਜ ਜੀ ਨੇ ਮੁਸਕਰਾਉਂਦੇ ਹੋਏ ਦੋਵੇਂ ਨੰਨਾ ਹੱਥਾਂ ਦੋਹਾਂ ਮਟਕੀਆਂ ਉੱਤੇ ਰੱਖ ਦਿੱਤੀ ਉਸ ਪਲ ਸੁਫੀ ਪੀਰ ਦੀਆਂ ਅਸਾਕ ਸੰਜੂਆਂ ਦੇ ਮੋਤੀ ਚਮਕੇ ਉਸਨੇ ਸਮਝ ਲਿਆ ਕਿ ਇਹ ਬਾਲਕਪਤੀ ਇੱਕ ਧਰਮ ਦਾ ਨਹੀਂ ਸਾਰੀ ਮਨੁੱਖਤਾ ਦਾ ਹੈ индуਆਂ ਦਾ ਵੀ ਮੁਸਲਮਾਨਾਂ ਦਾ ਵੀ ਹਰ ਜੀਵ ਦਾ ਹੀ ਪਰ ਭੀਖਣ ਸ਼ਾਹ ਦੇ ਦਿਲ ਵਿੱਚ ਨਿਸ਼ਚੈ ਹੋ ਗਿਆ ਅਤੇ ਉਹ ਕਹਿ ਉઠੇ ਇਹ ਤਾਂ ਸਬਦਾ ਗੁਰੂ ਹੈ ਸਬਦਾ ਸਰਪ੍ਰਸਤ ਹੈ ਉਸ ਦਿਨ ਤੋਂ ਪਟਨਾ ਦੇ ਗਲੀ ਕੁਚੇ ਵਿੱਚ ਇਹ ਗੱਲ ਹਵਾ ਵਾਂਗ ਫੈਲ ਗਈ ਕਿ ਅਜਿਹਾ ਬਾਲਕ ਜਨਮਿਆ ਹੈ ਜਿਸ ਦੀ ਰੋਸ਼ਨੀ ਸਿਰਫ ਇੱਕ ਘਰ ਦਾ ਇੱਕ ਜਾਤ ਲਈ ਨਹੀਂ ਸਗੋ ਪੂਰੇ ਸੰਸਾਰ ਲਈ ਹੈ ਸ਼੍ਰੇਸ਼ਟ ਮਾਤਾ ਗੁਜਰੀ ਜੀ ਦੇ ਮਾਤਾ ਗੁਜਰੀ ਜੀ ਵੱਡੇ ਭਾਗਾਂ ਵਾਲੇ ਸਨ ਜੋ ਪੁੱਤਰ ਨੂੰ ਗੋਦ ਵਿੱਚ ਬਿਠਾ ਕੇ ਲਾਡ ਕਰਦੇ ਤੇ ਆਨੰਦ ਪ੍ਰਾਪਤ ਕਰਦੇ। ਬਾਲ ਗੋਵਿੰਦ ਰਾਏ ਜੀ ਹੌਲੀ-ਹੌਲੀ ਵਿੜੇ ਵਿੱਚ ਭੱਜਣ ਫਿਰਨ ਜੋਗੇ ਹੋ ਗਏ ਤੇ ਮਿੱਠੀ ਤੋਤਲੀ ਬਾਣੀ ਵੀ ਬੋਲਣ ਲੱਗ ਪਏ। ਬਾਲ ਗੁਰੂ ਜੀ ਦੀ ਵਿੜਾਈ ਸਾਰੇ ਇਲਾਕੇ ਵਿੱਚ ਫੈਲ ਗਈ ਤੇ ਸੰਗਤ ਪੂਰਨ ਮਾਚੀ ਤੇ ਮੱਸੀਆਂ ਆਦੀ ਜਿਹੇ ਸਮਿਆਂ ਤੇ ਇਕੱਠੀ ਹੋ ਕੇ ਬਾਲ ਗੋਵਿੰਦ ਰਾਏ ਜੀ ਦੇ ਦਰਸ਼ਨਾਂ ਲਈ ਆਉਂਦੀ ਸੀ। ਇਸ ਤਰ੍ਹਾਂ ਸਪਸ਼ਟ ਹੁੰਦਾ ਹੈ ਕਿ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਜੁਲਮਦਾਨਾਂ ਤੇ ਸਰਬਜਨ ਦਾ ਭਲਾ ਕਰਨ ਲਈ ਇਸ ਧਰਤੀ ਤੇ ਪ੍ਰਗਟ ਹੋਏ ਪਰ ਭੀਖਣ ਸਾਹੀ ਸਾਖੀ ਉਸ ਰੋਸ਼ਨੀ ਦੀ ਪਹਿਲੀ ਚਲਕ ਸੀ ਜੋ ਅੱਗੇ ਚੱਲ ਕੇ ਖਾਲਸੇ ਦੀ ਸਿਰਜਣਾ ਵਿੱਚ ਪ੍ਰਗਟ ਹੋਈ ਧੰਨਵਾਦ